ਅਮਨ, ਇਹਦੀ ਡਰੈਸ ਬਣਾ ਯਾਰ ਜ਼ਿਆਦਾ ਘੈਂਟ।
ਮਾਰ ਲੇਗੀ ਗੇੜਾ ਆਨੇ ਮੰਮਾ ਜੀ।
ਹਾਂਜੀ, ਮੈਂ ਡਰੈਸ ਅਮਨ ਆ ਬਲੈਕ ਡਰੈਸ ਜ਼ਿਆਦਾ ਘੈਂਟ।
ਉਹੀ ਤੇ ਗੱਲ ਏ, ਹੁਣ ਤਾਂ ਭਾਵੇਂ ਜਿੰਨਾ ਮਰਜ਼ੀ ਸਸਤਾ ਮਹਿੰਗਾ ਕੋਈ ਫਰਕ ਨਹੀਂ। ਆਹ ਦੇਖੋ ਬਲੈਕ ਦਾ ਲਾਈ ਆ ਵੀ ਦੀਦੀ ਕਹਿੰਦੀ ਬਲੈਕ।
ਗਾਇਸ, ਗਾਇਸ,
ਹਾਂਜੀ ਗਾਇਸ, ਆ ਖੋਲ ਕਰ ਲਾਈ।
ਇੱਧਰ ਆ ਅਮਨ।
ਫੇਰ ਤੁਸੀਂ ਦੇਖੋ ਹੁਣ ਉਹਨੇ ਕੀ ਕਰਨਾ ਹੈ।
ਅਮਨ, ਇਹਦੀ ਡਰੈਸ ਬਹੁਤ ਘੈਂਟ ਬਣੂਗੀ। ਖੋਲ ਰਿਹਾ ਬੇਟਾ, ਦੇਖੋ,
ਚਲੋ।
ਆ ਡਰੈਸ ਦਿਖਾਓ,
ਬਿਲਕੁਲ ਦੀਦੀ, ਜਦੋਂ ਨੀਚੇ ਬਿਲਕੁਲ ਲੱਗ ਗਿਆ ਵੀ ਜਿਹੜੇ ਆਪਾਂ ਕਿੰਨ ਕਿੰਨ ਨੀਚੇ ਲਾਵਾਂਗੇ, ਫਲੇਅਰ ਅੱਛਾ ਆ ਜਾਣਾ ਏ।
ਬਹੁਤ ਸੋਹਣਾ ਲੱਗਣਾ ਹੈ ਹਨਾ ਫਤਿਹ?
ਹੂੰ
ਦੇਖੋ, ਇਹਦੀ ਡਰੈਸ ਬਹੁਤ ਵਧੀਆ ਬਣੂਗੀ।
ਬਹੁਤ ਸੋਹਣਾ ਹੈ। ਇਹ ਕਿਸੇ ਦਾ ਫਰੋਕ ਸੂਟ ਹੀ ਬਣ ਰਿਹਾ, ਉਹਨਾਂ ਨੇ ਘੱਟੋ ਘੱਟ ਦਸ ਸੂਟ ਹੈਂਡ ਵਰਕ ਦੇ ਬਣਾਏ ਆ, ਤੇ ਉਹ ਕਹਿ ਰਹੇ ਸੀ ਕਿ ਅਮਨ ਇੱਕ ਪਲੇਨ ਤੇ ਬਣਾ ਦੀ ਸਾਨੂੰ ਬਲੈਕ ਸੂਟ, ਕੁਝ ਨਹੀਂ ਚਾਹੀਦਾ, ਬਟ ਮੈਂ ਆਪਣੇ ਵੱਲੋਂ ਉਹਨਾਂ ਵਾਸਤੇ ਇਹ ਫੈਬਰਿਕ ਲਿਆ ਏ।
ਤੇ ਸੋਹਣਾ ਫਤਿਹ, ਸੋਹਣੀ ਡਰੈਸ।
ਬਸ ਕਰਾਂ ਬਸ।
ਇਹ ਜਾਰਜ ਜਾਰਜਟ।
ਜਾਰਜਟ। ਫਤਿਹ ਮੇਰੀਆਂ ਨਕਲਾਂ ਲਾ ਰਿਹਾ ਕਿ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਤੇ ਫਤਿਹ ਸਿੰਘ ਨਾ ਫਤਿਹ ਸਿੰਘ ਨਹਾ ਕੇ ਖੇਡਣ ਲੱਗੇ ਹੋਏ ਨੇ ਤੇ ਮੈਂ ਤੇ ਅਮਨ ਆ ਗਈਆਂ ਕਿਚਨ 'ਚ। ਤੇ ਅੱਜ ਸਾਨੂੰ ਆਰਡਰ ਆਇਆ ਵੀ ਇੱਕ ਤਾਂ ਬਣਾ ਦਿਓ ਖਿਚੜੀ ਤੇ ਇੱਕ ਨਾਲ ਕੁਝ ਮਿੱਠਾ ਮਤਲਬ ਬਣਾ ਦਿਓ, ਜਾਂ ਦਲੀਆ ਤੇ ਸੇਵੀਆਂ ਪਿਆ। ਅਸੀਂ ਸੋਚਿਆ ਸੇਵੀਆਂ ਬਣਾ ਲੈਂਦੇ ਆ।
ਨਹੀਂ, ਪਰਨੀਤ ਦਾ ਖਿਚੜੀ ਖਾਣ ਨੂੰ ਦਿਲ ਕਰਦਾ ਕਿਉਂਕਿ ਪਰਨੀਤ ਬਿਮਾਰ ਏ, ਤੇ ਮੇਰਾ ਮਿੱਠਾ ਖਾਣ ਨੂੰ ਦਿਲ ਕਰਨ ਡਿਆ ਸੀ ਕਿਉਂਕਿ ਮੇਰਾ ਥੋੜਾ ਇੰਨਾ ਕੁ ਮੇਰਾ ਵਜਨ ਘਟ ਗਿਆ ਸੀ ਤੇ ਮੈਂ ਵੀ ਨਹੀਂ, ਹੁਣ ਇੰਨਾ ਕੁ ਘਟਿਆ ਸੀ ਤੇ ਮੈਂ ਮਿੱਠਾ ਖਾਣਾ ਏ।
ਹੂੰ ਨਹੀਂ, ਕਿ ਤੂੰ ਬਿਮਾਰ ਤਾਂ ਕਰਕੇ? ਕਿੰਨਾ ਕੁ? ਓ ਮਾਈ ਗੋਡ। ਇਸੇ ਚੱਕਰ 'ਚ ਮੈਂ ਅਮਨ ਦੇ ਇੰਨਾ ਕੁ ਵਜਨ ਉਹ ਕਰਨ ਕਰਕੇ ਮੈਂ ਡੰਬਲ ਡੁੰਬਲ ਵੀ ਉਹ ਕੀਤੇ ਸੀਗੇ, ਪਤਾ ਕੀਤੇ ਸੀਗੇ। ਮੈਂ ਅਮਨ ਨੂੰ ਕਿਹਾ ਕਿ ਆਪਾਂ ਨਾ ਜਿੰਮ ਦਾ ਸਮਾਨ ਹੈ ਘਟਦਾ ਨਹੀਂ, ਮਸਲਸ ਬਣਦੇ ਨੇ।
ਡੰਬਲ ਲਾਉਣ ਦਾ ਵਜਨ ਥੋੜਾ ਘਟਦਾ ਹੁੰਦਾ, ਡੰਬਲ ਲਾਉਣ ਦਾ ਮਸਲ ਬਣਦੇ ਨੇ।
ਕਹਿੰਦੀ ਵਜਨ ਘੱਟ ਲੈ, ਵਜਨ ਘੱਟ ਨਹੀਂ ਘਟਦਾ, ਮਸਲਸ ਬਣ ਗਏ ਤਾਂ ਆਬਵੀਅਸਲੀ ਫੈਟ ਤਾਂ ਹੋਊਗਾ ਹੀ।
ਓਏ ਗਰਮ ਹੈ ਫਤਿਹ ਹੋ।
ਤੇ ਇੱਧਰ ਫਤਿਹ ਸਿੰਘ ਜੀ ਦੇਖੋ ਸੇਵੀਆਂ 'ਚ ਕੜਛੀ ਮਾਰਨ ਲੱਗਿਆ ਹੋਇਆ ਆ। ਤੇ ਉਧਰ ਖਿਚੜੀ ਸਾਡੀ ਬਣ ਗਈ ਬਸ, ਤੇ ਇੱਧਰ ਸਾਡੀ ਸੇਵੀਆਂ ਦੀ ਫੁੱਲ ਤਿਆਰੀ ਹੈ, ਕਿਉਂਕਿ ਸਾਰੇ ਜਾਣੇ ਨਾ ਥੋੜੇ ਬਿਮਾਰ ਨੇ ਤੇ ਉਹਦੇ ਕਰਕੇ ਕਿਸੇ ਦਾ ਕੁਝ ਖਾਸ ਮੂਡ ਨਹੀਂ ਹੈਗਾ ਖਾਣ ਦਾ। ਵੈਸੇ ਸਾਡੀ ਸਬਜ਼ੀ ਬਣੀ ਪਈ ਸੀ।
ਮੰਮਾ, ਅਗਲੇ ਦਾ ਦਿਲ ਜਿਹਾ ਨਹੀਂ ਕਰਦਾ ਜਦੋਂ ਮਿੱਠਾ ਖਾ ਜਾਂਦਾ।
ਕੀ
ਅਗਲੇ ਦਿਲ ਨਹੀਂ ਕਰਦਾ ਨਾ ਜਦੋਂ ਕੋਈ ਮਿੱਠਾ ਖਾ ਜਾਂਦਾ।
ਤੁਹਾਨੂੰ ਇੱਕ ਦੀਦੀ ਪਤਾ ਕੀ ਕਹਿੰਦੇ, ਮਨਜੀਤ ਦੀਦੀ ਪਤਾ ਕੀ ਕਹਿੰਦੇ? ਕਹਿੰਦੇ ਫਤਿਹ ਨਾ ਐਂ ਬੋਲਦਾ ਹੈ ਜਿੱਦਾਂ ਚਾਬੀ ਦੇ ਕੇ ਛੱਡਿਆ ਹੁੰਦਾ
ਸਾਡੇ ਘਰ ਸਾਰੇ ਆਏ ਜਿਹੜੇ ਚਾਬੀ ਦੇ ਖੇਡਦਾ ਹੋਵੇ।
ਹੈ। ਫਤਿਹ,
ਹਾਂ।
ਜਿੱਦਾਂ ਚਾਬੀ ਉਹ ਹੋ ਜਾਂਦੀ ਤੇ ਇੱਕੋ ਦਮ ਚੁੱਪ ਹੋ ਜਾਂਦਾ ਨਾ, ਤੇ ਇੱਕੋ ਵਾਰੀ ਫਿਰ ਬੋਲਣ ਲੱਗ ਜਾਂਦੇ ਨੇ। ਸਾਡਾ ਉਹ ਕੰਮ ਹੈ, ਸਾਡੇ ਵੀ ਮੂਡ ਤੇ ਡਿਪੈਂਡ ਹੈ ਜਦੋਂ।
ਮੰਮਾ, ਮੈਂ ਘੁਮਾ ਰਿਹਾ।
ਹਾਂਜੀ ਫਤਿਹ ਪੁੱਤ, ਗਰਮ ਹੈ ਕੜਾਹੀ। ਅਮਨ, ਦਹੀਂ ਪਿਆ।
ਫਤਿਹ, ਗਰਮੀ ਦਾ ਟਾਈਮ ਹੈ, ਜੇ ਗਰਮ ਹੱਥ ਲੱਗ ਗਿਆ ਤੇਰਾ ਸਾੜਿਆ ਹੋਇਆ ਹੱਥ ਸੈੱਟ ਨਹੀਂ ਹੋਣਾ ਪੁੱਤਰ।
ਹਾਂ ਪੁੱਤ, ਬਹੁਤ ਗਰਮੀ ਹੋਈ ਪਈ ਫਤਿਹ।
ਹੋਰ ਤੂੰ ਰਹਿਣ ਦੇ।
ਫਤਿਹ ਖੰਡ ਦੇਖ ਲਓ, ਇਹੋ ਜਿਹੇ ਬੱਚਿਆਂ ਦਾ ਹਾਲ ਹੈ, ਕੀ ਕਰੇ ਬੰਦਾ। ਐਡੇ ਸ਼ੈਤਾਨ ਬੱਚੇ ਨੇ ਨਾ। ਖੰਡ ਬਸ ਪੁੱਤਰੀ, ਭੁੱਜ ਗਈਆਂ ਸੇਵੀਆਂ, ਇੰਨੀਆਂ ਕਿੰਨੀਆਂ ਕੁ ਭੁੰਨਣੀਆਂ ਨੇ? ਤੂੰ ਜਾ ਬਾਹਰੇ ਦੇਖ ਕੇ ਆ ਵੀ ਵੀਰੇ ਹੁਰੀ ਆਉਂਦੇ ਕਿ ਨਹੀਂ ਆਉਂਦੇ।
ਜਾ ਉਹਨਾਂ ਜਾ ਗੇਟ ਖੋਲ ਜਾ ਕੇ, ਤੂੰ ਗੇਟ ਮੈਂ ਲੱਗਿਆ
ਇੰਨੀ ਗਰਮੀ ਤੇ ਐ ਨਹੀਂ ਹੈਗਾ ਵੀ ਮੈਂ ਕਾਟਨ ਦੀ ਚੁੰਨੀ ਲੈ ਕੇ ਆਵਾਂ। ਫੜਾ ਦਫੜੀ ਚਾਹੀ ਚੁੰਨੀ ਲੈ ਆਈ, ਮੈਚਿੰਗ ਲੈਣੀ ਨਾਲ।
ਗਾਇਸ, ਗਾਇਸ, ਪਾਣੀ ਪਾਣੀ ਪਾਣੀ।
ਆਪਣੀ ਲੱਭ ਲੈ, ਇਹਨੂੰ ਤੜਾਕਾ ਲੱਗ ਗਿਆ ਹੁਣ।
ਲੈ ਉਹ ਪਿਆ ਪਾਣੀ ਭਰ ਕੇ, ਉੱਥੇ ਹੀ ਪੀ ਲੈ ਫਤਿਹ, ਠੰਡਾ ਪਾਇਆ ਹੋਇਆ ਉਹਦੇ 'ਚ।
ਗਗਨ ਦਹੀਂ ਫੜ ਵੀ ਦਹੀਂ ਜਮਾ ਦਈਏ ਫਟਾਫਟ।
ਦਹੀਂ ਆ, ਮੈਂ ਤੈਨੂੰ ਉਹੀ ਕਹਿਣਾ ਸੀ ਵੀ ਦਹੀਂ ਪਿਆ ਵੀ ਏ ਤੇ ਉਸ ਹਿਸਾਬ ਨਾਲ ਬਣਾ ਲਈ।
ਨਹੀਂ, ਥੋੜਾ ਜਿਹਾ ਬਣਾਉਣਾ ਬਸ।
ਆਹੋ, ਜੇ ਤਾਂ ਸਵੇਰੇ ਫਿਰ ਖਿਚੜੀ ਬਣਾਣੀ ਹੈ ਨਾ, ਤੇ ਅਸੀਂ ਸਵੇਰ ਦਾ ਵੀ ਸੋਚ ਰਹੇ ਹਾਂ ਵੀ ਖਿਚੜੀ ਬਣਾਈਏ, ਥੋੜੇ ਦਿਨ ਹਲਕਾ ਖਾਈਏ ਹਨਾ।
ਲੈ ਕੱਢੀ ਦਹੀਂ ਕੱਢ।
ਦਹੀਂ ਨੌ ਵੱਜ ਗਏ, ਭਾਜੀ ਹੁਣੀ ਅਜੇ ਆਏ ਨਹੀਂ ਹੈਗੇ।
ਭਾਜੀ ਵਿਚਾਰੇ ਟੇਲਰਾਂ ਕੋਲੋਂ ਕੱਪੜੇ ਚੱਕ ਸੌ ਕੰਮ ਕਰ ਰਹੇ।
ਲੈ ਫੜ।
ਆਹ ਲੈ ਚ ਪਾ ਦੇ ਖੱਟਾ ਚਮਚਾ ਭਰ ਕੇ, ਇਹਨੂੰ ਪਰਾ ਢੱਕ ਦੇ। ਬਹੁਤ ਨਹੀਂ ਤੇ ਦੁੱਧ ਬਹੁਤ ਗਿਆ ਭਲਾ, ਹੋਰ ਕੱਢ ਲੈ।
ਬਾਹਲੀਆਂ ਸੰਘਣੀਆਂ ਜੀਆਂ ਜਿਹਾ ਹੋ ਜਾਣ ਕਿਤੇ।
ਕੱਢਣੀ ਤਾਂ ਨਹੀਂ।
ਬਸ ਉਹ ਵੀ ਪਿਆ ਇੱਧਰ ਗਲਾਸ।
ਕਿੰਨਾ ਕੁ ਦੁੱਧ ਪਿਆ ਹੈ? ਦੋ ਦੁੱਧ ਕਿੰਨਾ ਕੁ ਹੋਰ?
ਬਸ ਦੁੱਧ ਤਾਂ ਆਪਣੀ ਚਾਹ ਚੂਹ ਵਾਸਤੇ ਤੇ ਇਹਨਾਂ ਦੀ ਕੌਫੀ ਵਾਸਤੇ ਮੈਂ ਰੱਖਤਾ, ਫਿਰ ਸਵੇਰੇ ਔਖਾ ਹੋ ਜਾਂਦਾ। ਅਮਨ, ਦੁੱਧ ਜ਼ਿਆਦਾ ਗਰਮ ਨਹੀਂ ਲੱਗਣ ਡਿਆ?
ਨਹੀਂ ਨਹੀਂ, ਠੀਕ ਹੈ। ਇਹੀ ਇਹਦਾ ਕੰਮ ਕੋਈ ਹੋਣਾ ਹੁੰਦਾ ਨਾ ਤਾਂ
ਲਓ ਜੀ, ਬਣ ਗਿਆ ਸਾਡਾ ਦਹੀਂ। ਇੱਕ ਉਹ ਵੀ ਹੁੰਦੀ ਅਮਨ ਮਸ਼ੀਨ ਵੀ ਸੱਚ ਦਹੀਂ ਬਣਾਉਣ ਵਾਲੀ, ਮਤਲਬ ਉਹਦੇ ਵਿੱਚ ਅੱਧੇ ਕੁ ਘੰਟੇ 'ਚ ਦਹੀਂ ਬਣ ਜਾਂਦਾ, ਬਸ ਸਾਰਾ ਕੁਝ ਪਾ ਕੇ ਰੱਖੋ।
ਸਹੀ ਬਣਾਉਣੀ। ਹੂੰ
ਪਰ ਉਹ ਮੈਨੂੰ ਕਿੰਨਾ ਗਲਤ ਤਰੀਕਾ ਹੋਣਾ ਤੂੰ ਸੋਚਦੇ, ਜਿਹੜਾ ਅੱਧੇ ਘੰਟੇ 'ਚ ਕਿੱਥੇ ਤੇ ਸਾਰੀ ਰਾਤ ਹੀ ਰੱਖ ਕੇ ਦਹੀਂ ਬਣਾਉਂਦੇ ਆ ਤੇ ਕਿੱਥੇ ਉਹ ਅੱਧੇ ਘੰਟੇ 'ਚ ਮਸ਼ੀਨ ਦਹੀਂ ਬਣਾ ਦਿੰਦੀ ਹੈ, ਹਨਾ?
ਗਲਤ ਤਰੀਕਾ ਹੋਣਾ ਕੀ।
ਬਾਹਲੀ ਦੁਨੀਆ ਸੋਹਲ ਹੋਈ ਪਈ ਹੈ ਯਾਰ। ਚਲ ਆ ਪਿਆ ਕੁਛ, ਉਹ ਪਿਆ ਸਰਜਣ। ਕੋਈ ਸਬਜ਼ੀ, ਕਿਸੇ ਸਬਜ਼ੀ ਦਾ ਨਾਂ ਲੈਣ ਨੂੰ ਵੀ ਜੀ ਨਹੀਂ ਕਰਦਾ, ਕੁਛ ਨਹੀਂ ਖਾਣ ਨੂੰ।
ਸੀਟੀ ਵੱਜੀ ਕੋਈ ਕੁੱਕਰ ਦੀ?
ਹੁਣ ਤਾਂ ਵੱਜੀ ਤੇਰੇ ਸਾਹਮਣੇ, ਹੱਦ ਹੋ ਗਈ, ਐਡੀ ਸੀਟੀ ਵੱਜੀ।
ਚੇਤਾ ਭੁੱਲ ਗਿਆ।
ਕੀ ਕਰਨਾ ਇਹਨੂੰ, ਕਿੱਥੇ ਰੱਖਣਾ ਹੁਣ?
ਇਹਨੂੰ ਢੱਕ ਕੇ ਇੱਥੇ ਥੱਲੇ ਇੱਕ ਪੋਣਾ ਧਰ ਦੇ ਤੇ ਉੱਤੇ ਢੱਕ ਕੇ ਰੱਖ ਦੇ, ਕੋਈ ਅਹ, ਕੋਈ ਚੀਜ਼ ਰੱਖ ਦੋ, ਕੋਈ ਛਿਪਕਲੀ ਛੁਪਕਲੀ ਨਾ ਆ ਜਾਏ ਸਿਰ ਤੇ।
ਹੂੰ ਉਹ ਦਾ ਫਿਰ ਉੱਤੇ ਕੋਈ ਪਲੇਟ ਦੇ ਦਿੰਦੇ ਨੇ।
ਪਲੇਟ ਦੇ ਛੋਟੇ ਢੱਕਣ ਲੈ ਕੋਈ ਚੱਕ।
ਕੌਣ?
ਉਹ ਦਿਆ ਹੁਣ ਚਲਾਉਣ ਲੱਗਾ ਜੇ।
ਉਹ ਫਤਿਹ ਸਿੰਘ ਲੱਗਿਆ ਹੋਇਆ। ਆਈ ਤੇ ਤੇ ਚੁੰਨੀ ਲੱਭਣ ਤੇ ਚੁੰਨੀ ਕੋਲ ਦੂਰੋਂ ਨਾ ਮੈਨੂੰ ਐਂ ਦੱਸਿਓ ਸਾਰੇ ਨੇ, ਐ ਨਹੀਂ ਲੱਗ ਰਿਹਾ ਕਿ ਜਿੱਦਾਂ ਇਹ ਐਮਬ੍ਰੋਇਡਰੀ ਕੀਤੀ ਹੁੰਦੀ ਹੈ, ਪਰ ਇਹ ਬਲੌਕ ਪ੍ਰਿੰਟ ਹੈ, ਹੈਂਡ ਪੇਂਟ ਕੀਤਾ ਹੋਇਆ ਇਹ।
ਚੁੰਨੀ ਲੱਭਣ ਆਈ ਆ ਤੇ ਆਹ ਵੇਖ ਦੇ ਦੀ ਬਲੌਕ ਪ੍ਰਿੰਟ ਹੈ ਇਹ, ਹੈਂਡ ਪੇਂਟ ਹੈ ਇਹ, ਹੈਂਡ ਪੇਂਟ ਹੈ ਇਹ।
ਦੇਖੋ, ਇੱਕ ਮਿੰਟ, ਮੈਂ ਤੁਹਾਨੂੰ ਕੋਲੋਂ ਦਿਖਾਵਾਂ।
ਇਹ ਫਰੋਕ ਸੂਟ ਨਾਲ ਦੁਪੱਟਾ ਇਹ
ਅੱਛਾ, ਫਰੋਕ ਸੂਟ ਕਿਹੜੇ ਕਲਰ ਦਾ?
ਵਾਈਟ ਕਲਰ ਦਾ ਹੀ ਸਾਰਾ ਹੀ। ਬਸ ਦੁਪੱਟਾ, ਹੋਰ ਕੁਝ ਨਹੀਂ ਹੈਗਾ।
ਓਕੇ, ਫਿਰ ਇਹਨੂੰ ਲੱਗੂਗੀ ਲੈਸ਼ ਵਗੈਰਾ ਵੀ ਅਜੇ?
ਇਹਨੂੰ ਬਸ ਦੁਪੱਟੇ ਤੇ ਲਾ ਦਾਂਗੇ ਲੈਸ਼ ਲੂਸ਼। ਯਾਰ, ਉਹ ਦੁਪੱਟਾ ਨਹੀਂ ਮਿਲਦਾ ਹੈਗਾ, ਦੁਪੱਟੇ ਨੇ ਸਾਰਾ ਕੰਮ ਖਰਾ ਰੱਖਿਆ ਏ।
ਯਾਰ ਇੱਥੇ ਹੀ ਹੋਣਾ ਤੈਨੂੰ, ਬਸ ਦਿਖਦਾ ਨਹੀਂ ਪਿਆ ਕਿਤੇ।
ਉਹ ਹੈ ਵੀ ਟਾਈ, ਸਾਰੇ ਸੂਟ ਟਾਈ ਐਂਡ ਡਾਈ ਦੇ ਪਏ ਨੇ ਜ਼ਿਆਦਾ।
ਯਾਰ ਕਿੰਨੀ ਸਫਾਈ ਨਾਲ ਕੀਤਾ। ਅਮਨ, ਤੈਨੂੰ ਪਤਾ ਮੈਂ ਵੀ ਸਿੱਖਿਆ ਸੀ ਸਕੂਲ ਤੋਂ,
ਉਹ ਵੀ ਮ- ਲਵੀ ਵੀ ਕਹਿੰਦੀ ਕਿ ਮੈਨੂੰ ਵੀ ਆਉਂਦਾ, ਤੇ ਮੈਂ ਤੂੰ ਕਰ ਬੋਲਾ ਕੰਮ ਸ਼ੁਰੂ ਬੋਲੀ ਫਿਰ।
ਕਰਨਾ ਹੀ ਛੱਡਤਾ। ਆਪਾਂ ਨੂੰ ਤੇ ਪਤਾ ਹੀ ਨਹੀਂ ਕਿ ਸਾਡੀ ਜ਼ਿੰਦਗੀ 'ਚ ਬੁਟੀਕ ਵੀ ਖੋਲਣਾ ਸੀ, ਵੀ ਅਸੀਂ ਆਹ ਕੰਮ ਵੀ ਕਰਨਾ, ਫਿਰ ਅਸੀਂ ਜ਼ਿਆਦਾ ਜ਼ੋਰ ਲਾ ਦਿੰਦੇ। ਅਮਨ, ਆਹ ਇਹਦੀ ਵੀ ਡਰੈਸ ਵਧੀਆ ਬਣੂਗੀ ਜਿਹੜੇ ਦੀਦੀ ਦਾ ਫੋਨ ਆਇਆ ਸੀ।
ਉਹਨਾਂ ਦੇ ਬੇਟੀਆਂ ਕਹਿੰਦੇ ਸਾਨੂੰ ਉਹ ਚਾਹੀਦਾ, ਬਿਜ਼ੀ ਬਿਜ਼ੀ ਚਾਹੀਦਾ,
ਬੜੀ ਘੈਂਟ ਬਣ ਬਿਜ਼ੀ ਬਿਜ਼ੀ ਮਤਲਬ ਪੂਰਾ ਫੀਲਿੰਗ ਜੀ ਹੋਵੇ।
ਹੈਵੀ, ਹਾਂ, ਬਿਲਿੰਗ ਵਾਲਾ ਹਾਂ।
ਠੀਕ ਠੀਕ। ਤੇ ਫਿਰ ਆਹ ਬਿਜ਼ੀ ਤਾਂ ਹੈਗਾ ਏ।
ਇਹ ਲੋ, ਇਹ ਚੱਕਰ ਇਹਦਾ ਕਈ ਪਤਾ।
ਆਹ ਸੱਚ ਮੈਨੂੰ ਦੇ ਦੀ ਅਮਨ, ਆਹ ਕੱਪੜਾ ਕੁੜਤੀ ਦਾ ਹੀ ਨਾ ਕੱਲੀ ਦਾ, ਉਹ ਦੇ ਦੀ ਮੈਨੂੰ ਇਹ।
ਹੂੰ ਮੈਂ ਹੁਣ ਹੁਣੇ ਚੱਕ ਇਹਨੂੰ।
ਲੈ ਫੜਾ, ਮੈਂ ਸਵੇਰੇ ਬਣਵਾਨੀ ਆ, ਨਾਲ ਤੈਨੂੰ ਦਿਖਾਵਾਂਗੀ, ਹਨਾ?
ਹੋਰ ਲੈ ਜਾ।
ਹੈਂ, ਹੋਰ ਕਿਹੜੇ ਦੇ ਦੇ ਜੇ ਕੋਈ ਹੋਰ ਪ੍ਰਿੰਟ ਹੈਗਾ ਤਾਂ। ਇਹ ਤਾਂ ਫਿਰ ਦੋਨੇ ਸੇਮ ਹੋ ਜਾਣੇ ਨੇ।
ਹੈ ਬਲੈਕ। ਚਲ ਇੱਕ ਮੇਰਾ ਬਣਾ ਦੇ, ਮੇਰੇ ਕਿ ਦੰਦੀਆਂ ਵੜਦਾ ਏ।
ਤੇਰਾ ਕੀ ਪਤਾ ਤੂੰ ਕਿਤੇ ਪਸੰਦ ਨਾ ਆਵੇ, ਤੂੰ ਕਹੇਂਗੀ ਲੈ ਆ ਕੀ ਬਣਾਤਾ।
ਨਹੀਂ ਨਹੀਂ ਯਾਰ, ਚੁੰਨੀ ਮੇਰੀ ਕਿਤੇ- ਉਹਨਾਂ ਨੂੰ ਪਹਿਲਾਂ ਰੋਟੀ ਖਵਾ ਦਈਏ, ਆ ਜਾ।
ਰੋਟੀ ਖਾ ਲੈ, ਕੁੱਕਰ ਦੀ ਗੈਸ ਤੇ ਨਿਕਲ ਲੈਂਦੇ।
ਨਿਕਲ ਜਾਣੀ ਲੈ।
ਉਧਰ ਬੰਦੇ ਬੈਠੇ ਹੋਏ ਨੇ all set for the dinner ਤੇ ਉਹ ਸਾਡੀ ਵੇਟ ਕਰ ਰਹੇ ਨੇ, ਪਰ ਪਹਿਲਾਂ ਮੈਂ ਸੂਟ ਲੈ ਲਾਂ, ਮੈਂ ਹੁਣ ਇਹਨਾਂ ਨੂੰ ਪਾਲਾ ਲਵਾ ਵਿੱਚ ਕਿਤੇ ਰਹਿਣ ਜਾਣ।
ਹੋਰ ਤੁਸੀਂ ਕਿਵੇਂ ਡੱਕਦੇ ਫਿਰ ਜਮਣੀਆਂ ਮੈਂ ਐਂ ਕਰ ਦਿੰਦੇ ਹੋ।
ਤੂੰ ਆਉਂਦਿਆਂ ਤੇ ਭਾਜੀ ਦੇ ਨਾਲ ਲੜ ਪਈ ਐ। ਹੋਰ ਲੈ ਦੇਖੀ
ਲੜਨਾ ਹੀ ਹੈਗਾ। ਭਾਜੀ ਆਉਂਦੇ ਕਹਿੰਦੇ ਸਕੂਟੀ ਅੰਦਰ ਲਾ ਹੈ ਵੀ ਸਕੂਟੀ ਜ਼ਰੂਰੀ ਕਿਤੇ ਆ।
ਫਿਰ ਨਹੀਂ ਲਾ ਦਿੰਦੀ, ਕਿੱਡੀ ਕੁ ਜਹਾਜ਼ ਲਾਉਣ ਨੂੰ ਕਹਿ ਤਾ ਸੀ ਤੈਨੂੰ ਅੰਦਰ।
ਹੂੰ ਤੜਕੇ ਦੇ ਮਰਿਆ ਕੁੱਤਿਆਂ ਇੱਥੇ ਪਈ, ਮੈਨੂੰ ਕਿ ਚਾਹ ਨਹੀਂ ਪਾਣੀ ਨਹੀਂ।
ਨਹੀਂ ਤੈਨੂੰ ਸਕੂਟਰੀ ਕਹਿ ਕੇ ਤੈਨੂੰ।
ਸਾਰੇ ਸਾਰੇ ਮੇਰੇ ਨਾਲ ਹੀ ਨੇ।
ਚੰਗਾ।
ਹਾਂ।
ਹਾਂ, ਸਾਰਿਆਂ ਨੇ ਭਾਜੀ ਦੀ ਗੱਲ ਮੰਨਣੀ ਸੀ, ਕਹਿੰਦਾ ਤੈਨੂੰ ਬੋਲਣ ਦਾ ਕੋਈ ਫਤਿਹ ਕਹਿੰਦਾ।
ਜਿਹੜੇ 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 ਅੰਧਾ ਧੁੰਦ ਪਿਆਰ ਕਰਦੇ ਉਹ ਕਹਿੰਦੇ ਕਾਲਾ ਵੀ ਨਹੀਂ ਰੰਗ, ਗੋਰਾ ਹੀ ਬੜਾ ਰੰਗ ਕਰਦਾ।
ਆਹੋ ਤੇ ਠੀਕ ਹੈ ਫਿਰ, ਗੋਰਾ ਹੀ ਹੈ ਤੇ ਤੈਨੂੰ ਤੈਨੂੰ ਕੀ ਪਤਾ।
ਹਾਂ, ਅੱਜ ਅੱਜ ਫੋਨ ਆਇਆ ਜਿਹੜਾ ਅਮਰੀਕਾ ਦੀਦੀ ਕਹਿੰਦੇ ਨਾ ਸਾਡਾ ਭਰਾ ਤੇ ਇੰਨਾ ਕਿਤੇ ਸੋਹਣਾ, ਤੁਹਾਡੇ ਸਾਰੇ ਨਾਲੋਂ ਸੋਹਣਾ। ਮੈਂ ਕਿਹਾ ਠੀਕ ਹੈ, ਮੇਰਾ ਭਰਾ ਕਿੰਨਾ ਸੋਹਣਾ।
ਕਿਆ
ਆਹ ਤੇ ਦੱਸੀ ਜਾਂਦਾ, ਕਹਿੰਦਾ ਪਾਪਾ ਦਾ ਰੰਗ ਦੇਖੋ ਕਾਲਾ ਤੇ ਉਹ ਕਹਿ ਰਿਹਾ ਸਾਡਾ ਭਰਾ ਬੜਾ ਸੋਹਣਾ ਹੈ।
ਪਰਸਨਲ ਗੱਲਾਂ ਕੰਨ 'ਚ ਪਤਾ ਕੌਣ ਕਹਿੰਦਾ ਸਾਡਾ ਭਰਾ ਬੜਾ ਸੋਹਣਾ।
ਅਮਰੀਕਾ ਤੋਂ ਫੋਨ ਆਇਆ ਸੀ ਅੱਜ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome to another vlog. Channel subscribe ਕਰੇ, ਸ਼ੇਅਰ ਕਰ, ਲਾਈਕ, ਕਮੈਂਟ ਬਾਕਸ ਯਾਰ। ਹੁਣ ਮੈਂ ਦਿਖਾਉਣਾ ਤੁਹਾਨੂੰ ਮੰਮਾ, ਮੰਮਾ ਨੇ ਬੁਟੀਕ 'ਚ। ਮੰਮਾ, ਕੀ ਸ਼ਬਦ ਗਾਣਾ ਚਾਹੁੰਦੇ ਹੋ?
ਹਾਂਜੀ, ਕੀ ਸ਼ਬਦ ਗਾਣਾ ਚਾਹੁੰਦੇ ਆ ਕਿ ਕੀ ਸ਼ਬਦ ਕਹਿਣਾ ਚਾਹੁੰਦੇ ਆ?
ਹਾਂ। ਅੰਮਾ ਦਿਖ ਜਾਓ।
ਹਾਂਜੀ,
ਗਾਇਸ, ਇਧਰ ਹਮਾਰੀ ਇੱਕ ਹੋਰ ਟੇਲਰ ਹੈ। ਅਮਨ ਅੰਮਾ ਨੇ ਇੱਕ ਹੋਰ ਟੇਲਰ ਰੱਖ ਰੱਖੀ ਹੈ।
ਮੈਂ ਪੁੱਤ ਲੱਭ ਰਿਹਾ ਵਾਂ ਇੱਥੋਂ ਲੈਸ਼ਿਜ਼ ਲੱਭ ਰਿਹਾ, ਲੇਸਿਸ ਲੱਭ ਰਿਹਾ ਵਾਂ।
ਲੈਸ਼ਾਂ। ਅੰਮਾ, ਲੈਸ਼ਾਂ ਤਾਂ ਕਿਹੜੀ ਕਿੱਥੋਂ ਲੈ ਕੇ ਆਇਆ?
ਹੂੰ
ਉਹ ਨਹੀਂ ਨਾਸਰ ਅੰਕਲ ਜਿਹੜਾ ਨਾਲ ਇੱਕ ਦੁਕਾਨ ਹੁੰਦੀ ਹੈ, ਉਹ ਤੋਂ ਦਿੱਤੇ ਨੇ ਸਾਰੀਆਂ ਸਾਰੀਆਂ ਜਿੰਨੀਆਂ ਵੀ ਨਾ।
ਹੂੰ ਅੱਛਾ, ਉੱਥੇ ਲਿਆਂਦੀਆਂ ਨੇ,
ਹਾਂ, ਸਾਰੀਆਂ।
ਠੀਕ ਹੈ।
ਆਹ ਇੱਕ ਲਿਫਾਫੇ ਚ ਵੀ ਸੀ, ਕੀ ਪਤਾ ਕਿੱਧਰ ਗਈਆਂ।
ਅੱਛਾ, ਹੁਣ ਇਹ ਨਹੀਂ ਪਤਾ ਕਿੰਨੀ ਲੱਗੂਗੀ ਹਨਾ।
ਇਹ ਮੈਂ ਲੈਸ਼ ਹੋਰ ਕੋਈ ਲੱਗ ਰਹੀ ਹੈ, ਇਹ ਲੈਸ਼ ਗੰਦੀ ਲੱਗ ਰਹੀ ਹੈ।
ਹੂੰ ਕਿਉਂ?
ਦੇਖ ਕੈ ਦੇਖੋ, ਆ ਦੇਖੋ, ਅਰੇ ਫੁੱਲ ਜਿਹੇ ਬਣ ਰੱਖੇ ਨੇ ਕਿੰਨੇ, ਦੇਖੋ ਕਿੰਨੇ ਗੋਲ ਬਣ ਰੱਖੇ ਨੇ।
ਹੂੰ ਫਤਿਹ, ਇੱਕ ਮਿੰਟ ਪੁੱਤਰੀ ਖੜ ਜਾ।
ਇਹ 'ਚ ਹੋਰ ਕੀ ਲੋ ਕੀ। ਅਮਾ, ਆ ਲੋ, ਆ ਰੰਗ ਬਰੰਗੀ ਜੀ, ਆ ਦੇਖੋ,
ਕਿਹੜੀ ਬੇਟੇ?
ਆਹ ਵਾਲੀ ਕਿੰਨੀ ਸੋਹਣੀ।
ਕੋਈ ਨਹੀਂ ਲੈਣੀ ਆ, ਇੱਧਰ ਕਰੋ ਤੁਸੀਂ।
ਮੰਮਾ ਮੰਨਦੇ ਨਹੀਂ ਹੈਗੇ। ਮੰਮਾ ਨਾ ਬੋਲ ਰਹੇ, ਮੈਂ ਤਾਂ ਬੰਦ ਹੀ ਕਰਤਾ।
ਪੁੱਤੂ ਆ ਦੇਖ, ਮੈਂ ਪਹਿਲਾਂ ਸਿਲੈਕਟ ਤਾਂ ਕਰ ਲਾਂ।
ਸਿਲੈਕਟ।
ਹੂੰ
ਸੋਹਣਾ ਲੱਗ ਰਿਹਾ ਹੁਣ, ਸੋਹਣਾ ਲੱਗ ਰਿਹਾ।
ਸੋਹਣਾ ਲੱਗ ਰਿਹਾ ਨਾ?
ਹਾਂ,
ਫੇਰ ਹੁਣ
ਆਹੀ ਲੈ ਲਓ,
ਅਮਨ ਮੰਮਾ ਨੂੰ ਪੁੱਛਣਾ ਪੈਣਾ ਨਾ।
ਪੁੱਛ ਲਓ।
ਆ ਜਾ, ਬਣਾਈ ਜਾਈ ਚੰਗਾ ਵਲੌਗ ਨਾਲ।
ਸਾਰੀ ਗੱਲ ਤੇ ਜਾਣੀ ਕਰਤੀ
ਅਮਨ
ਅਮਨਾ ਮਾਂ, ਲੈਸ਼
ਆ ਦੇਖੀ ਭਲਾ ਜੇ ਆਪਣੇ ਨੈਕ ਨੂੰ ਤੇ ਬਾਹਾਂ ਤੇ ਕਢਵਾਉਣੀ ਹੋਏ ਕਿੰਨੇ
ਹਾਏ
ਇੱਧਰ ਵਲੌਗ ਹੈ।
ਦੀ ਲੱਗੂਗੀ?
ਨਹੀਂ ਲੈ ਹੁਣ
ਆ ਦੇਖ ਲਓ ਆਪਣਾ ਬੁਟੀਕ ਵਾਲਿਆਂ ਦਾ ਹਾਲ, ਸਾਨੂੰ ਦੋ ਘੰਟੇ ਹੋ ਗਏ ਲੈਸ਼ ਹੀ ਨਹੀਂ ਲੱਭਣ ਦੀ।
ਚੁੰਨੀ ਨੀ ਲੱਭਣ ਦੀ ਮੇਰੀ ਚੁੰਨੀ ਵੀ ਨਾ।
ਹਾਏ
ਇਹ ਕਹਿੰਦੇ ਜਨਾਨੀਆਂ ਦੇ ਕੰਮਾਂ 'ਚ ਬੰਦਿਆਂ ਨੂੰ ਟੰਗਾਂ ਨਹੀਂ ਫਸਾਉਣੀਆਂ ਚਾਹੀਦੀਆਂ।
ਹਾਏ ਰੱਬਾ,
ਸਾਡੇ ਮੈਂ ਚੰਗਾ ਭਲਾ ਕੱਲ ਟੇਲਰ ਨੂੰ ਸੂਟ ਭੇਜਣ ਲੱਗੀ ਤੇ ਪ੍ਰਧਾਨ ਸਾਹਿਬ ਕਹਿੰਦੇ ਚੁੰਨੀ ਰਹਿ ਦੇ, ਚੁੰਨੀ ਨੂੰ ਇੱਥੇ ਲੈਸ ਲਵਾ ਲਾਂਗੇ, ਇੱਥੇ ਲੈਸ ਲਵਾ ਚੁੰਨੀ ਕਿਤੇ। ਹੁਣ ਉਹ ਐ ਜੇ ਖੂਹ 'ਚ ਪਈ ਚੁੰਨੀ, ਚੁੰਨੀ ਨੂੰ ਲੱਭਾਂ ਦੀ, ਸਾਰਾ ਬੁਟੀਕ ਪੁੱਟ ਪੁੱਟ ਕੇ ਮਰ ਗਈ ਆ ਮੈਂ।
ਲਵਾ ਲਓ ਲੈਸ਼। ਆਹ ਵੇਖ ਲੈ, ਉਰੇ ਵੇਖ ਲੈ, ਥੱਲੇ ਕਿੰਨੇ ਕੱਪੜੇ ਪਏ ਨੇ। ਫਤਿਹ ਕਹਿੰਦਾ ਆਹ ਟੇਲਰ ਰੱਖਿਆ ਸਾਡੀ ਮੰਮਾ ਨੇ।
ਟੇਲਰ ਰੱਖਿਆ ਮੰਮਾ ਨੇ ਤਾਂ ਆਪਦਾ ਹੀ ਬੁਰਾ ਹਾਲ ਹੋ ਗਿਆ ਆਪਣਾ।
ਮੈਨੂੰ ਦੇਖ ਲਓ ਕਿੰਨਾ ਟਾਈਮ ਹੋ ਗਿਆ ਮੈਂ ਮੋਢੇ ਤੇ ਲੈ ਕੇ ਫਿਰਨ ਡਈ ਹਾਂ ਇਹਨੂੰ ਕਮੀਜ਼ ਨੂੰ, ਤੇ ਮੈਨੂੰ ਨਹੀਂ ਕੋਈ ਲੈਸ਼ ਲੱਭਣ ਦੀ।
ਮੰਮਾ ਜੀ ਕਹਿੰਦਾ ਲਿਆਵਾਂ ਪ੍ਰਧਾਨ ਨੂੰ ਫੜ ਕੇ, ਤੇ ਗਰਮੀ 'ਚ ਵੀ ਆ ਕੇ ਚੁੰਨੀ ਲੱਭ ਕੇ ਦਿਓ ਮੈਨੂੰ।
ਲੈ ਪ੍ਰਧਾਨ ਦਾ ਕੀ ਕਸੂਰ ਹੈ?
ਪ੍ਰਧਾਨ ਨੇ ਤਾਂ ਚੁੰਨੀ ਰੱਖ ਲਈ।
ਅਮਨ ਅਮਨ ਗਈ ਪ੍ਰਧਾਨ ਦੀ ਕਲਾਸ ਲਾਣ।
ਪ੍ਰਧਾਨ ਜੀ, ਚੁੰਨੀ ਲੱਭ ਕੇ ਦਿਓ ਮੈਨੂੰ।
ਮੈਂ ਉਹਨਾਂ ਨੂੰ ਕੋਈ ਹੋਰ ਪ੍ਰਿੰਟ ਹੀ ਦੇਖ ਲਾਂ ਸੂਟਾਂ ਦਾ, ਜੇ ਮੈਨੂੰ ਕੋਈ ਲੱਭਦਾ ਹੈ ਤੇ। ਆਹ ਪਏ ਨੇ ਪ੍ਰਿੰਟ, ਪਰ ਇਹ ਫੁੱਲ ਸੂਟ ਨੇ। ਆਹ ਵੀ ਫੁੱਲ ਸੂਟ ਹੈ, ਆਹ ਪਿਆ ਥੱਲੇ, ਬਟ ਇਹਦਾ ਇਹਦਾ ਟੌਪ ਵਧੀਆ ਲੱਗੂਗਾ। ਇਹਦਾ ਦੇਖਦੇ ਆ। ਇੱਕ ਆਹ ਹੈ,
ਗੱਡੀ 'ਚ ਤਾਂ ਗਈ ਨਹੀਂ ਉਹ।
ਇੱਕ ਆਹ ਹੈ।
ਕਵਾ ਬੁਲਾ ਰੱਖ ਕਰ।
ਆਹ ਦੇਖ ਲਓ, ਅੱਧੀ ਰਾਤ ਨੂੰ ਮੇਕਅਪ ਹੋ ਰਿਹਾ ਹੈ। ਵਾਹ ਜੀ ਵਾਹ।
ਦਿਖਾਇਓ।
ਕਿੱਥੇ ਜਾਣਾ ਮੇਕਅਪ ਕਰਕੇ?
ਕਿਹਦੇ ਵਿਆਹ 'ਚ?
ਹੈਂ, ਕਿਹਦੇ ਵਿਆਹ 'ਚ ਜਾਣਾ ਮੇਕਅਪ ਕਰਕੇ?
ਕਿਹਦੇ ਵਿਆਹ 'ਚ? ਕਿਹਦਾ ਵਿਆਹ ਹੈਗਾ?
ਹੈਂ, ਇਹ ਕਿੱਥੋਂ ਸਿੱਖਿਆ ਮੇਕਅਪ ਕਰਨਾ? ਕੌਣ ਕਰਦਾ ਇਹਦਾ ਮੇਕਅਪ?
ਅਮਨ ਮਾ।
ਅਮਨ ਮੰਮਾ?
ਹੂੰ।
ਸ਼ਾਬਾਸ਼। ਤੇ ਮੇਕਅਪ ਕੁੜੀਆਂ ਕਰਦੀਆਂ ਕਿ ਮੁੰਡੇ? ਉਹ ਵੀਰੇ ਦਾ ਵੀ ਕਰਦੇ?
ਮੁੰਡੇ।
ਨਹੀਂ, ਬਸ।
ਕਰਦੇ ਕਰਦੇ ਫੇਸ ਪਾਊਡਰ ਲਾ ਕੇ ਮੂੰਹ ਚਮਕਾ ਦੇ ਉਹਦਾ ਵੀ।
ਲੈ, ਗੋਰਾ ਹੋ ਜਾਏਗਾ।
ਹਾਂ ਦੇ ਗੋਰਾ ਹੋ ਜਾਏਗਾ। ਤੈਨੂੰ ਪਤਾ ਫਤਿਹ ਨੇ ਦੁਪਹਿਰੀ ਸਨਸਕ੍ਰੀਨ ਵੀ ਲਾਈ ਹੀ ਨਹੀਂ ਵੀ ਮੈਂ ਗੋਰਾ ਹੋ ਜਾਵਾਂਗਾ। ਆਹ ਦੇਖੋ, ਵਾਹ ਜੀ ਵਾਹ। ਦੇਖੋ, ਜਿਹਨੇ ਮਤਲਬ ਮੇਕਅਪ ਕਰਨਾ ਸਿੱਖਣਾ ਹੈ, ਵਿੱਚ ਹੀ ਦੇਖੋ ਆ ਸਾਰਾ ਕੁਝ ਮਸਕਾਰਾ ਮਸਕੂਰਾ ਜਿਹਾ ਸਭ ਇਹਦੇ ਨਾਲ ਹੀ ਲਾ ਲੂ ਦੇਣਾ, ਸੈਪਰੇਟ ਲੈਣ ਦੀ ਨੀਡ ਨਹੀਂ ਹੈਗੀ ਬਿਲਕੁਲ ਵੀ, ਠੀਕ ਹੈ। ਚੱਕੋ, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਦੇਖੋ ਹੋ ਗਿਆ ਨਾ ਫੇਸ ਕਿੰਨਾ ਗੋਰਾ ਹੋ ਗਿਆ। ਦਿਖਾਇਓ,
ਚੱਲ ਚੱਲ, ਬਸ ਬਸ।
ਦਿਖਾਇਓ।
ਬੁੱਲਾਂ ਨੂੰ ਲਾ।
ਲਿਪਸਟਿਕ ਵੀ ਨਹੀਂ ਲਾ, ਦੇਖੋ ਕਿੰਨਾ ਗੋਰਾ ਹੋ ਗਿਆ ਫੇਸ, ਦੇਖੋ। ਆ ਟਿੱਡੀ, ਵਾਹ ਜੀ ਵਾਹ।
ਬਜਿਬ ਰਾਤ ਨੂੰ ਰੇ ਕੰਮ।
ਲੱਗ ਜਾਂਦਾ ਬੰਦੇ ਨੂੰ।
ਲੈ ਫੜ ਜਾਮਣਾ ਮਾਰ ਲੈ।
ਕੋਈ ਮੈਂ ਦਾਗ ਲੱਗਣ ਸੂਟਾਂ ਨੂੰ ਪਰ ਨਹੀਂ ਹੈ।
ਉਹ ਫੜ ਤੂੰ ਆ ਉੱਪਰ ਵਾਲੀ ਕੌਲੀ ਫੜ ਲੈ, ਮੈਂ ਪਰਨੀਤ ਨੂੰ ਫੜਾ ਕੇ ਆਉਣਾ ਨੇ।
ਕਿੱਥੋਂ ਲਿਆਈ ਇਹ?
ਗਲੀ 'ਚ ਡਿੱਗਿਆ ਈ।
ਨਿਆਣੇ ਨੀਤ ਪਤਾ ਨਹੀਂ ਕੱਲ ਪਰਸੋਂ ਆਪਣੇ ਦੋਸਤਾਂ ਨਾਲ ਗਿਆ ਸੀ ਤੇ ਉੱਥੇ ਪਤਾ ਨਹੀਂ ਕੋਈ ਲੇਜ਼ ਕੁਰਕੁਰੇ ਵਗੈਰਾ ਖਾ ਲਏ, ਉਹਦੇ ਨਾਲ ਇਨਫੈਕਸ਼ਨ ਹੋ ਗਈ ਉਹਨੂੰ।
ਦੇਖੋ ਜੀ, ਇੱਧਰ ਸਕੂਲ ਤੋਂ ਆ ਗਈ ਮੈਂ, ਇੱਧਰ ਕੰਮ ਚੱਲ ਰਿਹਾ ਦਵਾ ਦਵਾ ਕੱਪੜੇ ਪ੍ਰੈਸ ਕਰਨ ਦਾ। ਤੇ ਅੱਜ ਮੇਰੀ ਬੈਸਟ ਫਰੈਂਡ ਨੇ ਮੈਨੂੰ ਜਾਮਣਾ ਲਿਆ ਕੇ ਦਿੱਤੀਆਂ, thank you ਜਾਨੂ। ਲੈ ਪਰਨੀਤ ਪੁੱਤ, ਫਤਿਹ ਵਾਸਤੇ ਮੈਂ ਰੱਖਤੀਆਂ ਫ੍ਰਿਜ 'ਚ, ਠੰਡੀਆਂ ਹੋ ਜਾਣਗੀਆਂ ਨਾਲੇ। ਪਰਨੀਤ, ਅੱਜ ਸਬਜ਼ੀ ਕੀ ਬਣਾਈ ਸੀ? ਹੂੰ
ਲੈ ਲਿਆ ਨੇ ਅੱਜ ਰਾਜਮਾ ਸਬਜ਼ੀ, ਰੇਤਾ ਲੱਗਿਆ ਪਿਆ ਹੋਣਾ ਸੀ।
ਹੂੰ ਲੂਣ ਹੈ।
ਇਸ ਲੂਣ।
ਮੈਂ ਲੂਣ ਪਾਇਆ ਜਾਮਣਾ ਤੇ ਪਰਨੀਤ ਕਹਿੰਦਾ ਮਾਸੀ ਰੇਤਾ ਲੱਗਿਆ ਪਿਆ ਕਹਿੰਦਾ। ਚਲੋ ਜੀ, ਮੈਂ ਹੁਣ ਰੋਟੀ ਪਾਣੀ ਖਾ ਲਾਂ ਤੇ ਰੋਟੀ ਪਾਣੀ ਖਾ ਕੇ ਤੁਹਾਨੂੰ ਮਿਲਦੀ ਆ।
ਆ ਦੇਖਿਓ, ਪਰਨੀਤ ਨੇ ਨਾ ਮੈਂਗੋ ਦੀ ਗਿਟਕ, ਦੋ ਗਿਟਕਾਂ ਨਾ ਆ ਪਾਣੀ 'ਚ ਰੱਖਦੀਆਂ ਕੌਲੀ 'ਚ ਪਾ ਕੇ।
ਹੂੰ ਇੱਕ ਹੋਰ ਹੀ ਹੈ।
ਤੇ ਨੀਤ, ਕਿੰਨੇ ਦਿਨ ਹੋ ਗਏ ਰੱਖਿਆ ਨੂੰ?
ਹਫਤਾ।
ਤੇ ਆ ਨਾ ਤੁਸੀਂ ਇਹਦੇ, ਨੀਤ ਫੋਕਸ ਕਰੀ ਮਾੜਾ ਇੱਥੇ।
ਫੂਕਸ।
ਆ ਪੱਤੀਆਂ ਤੁਹਾਨੂੰ ਦਿਖਦੀਆਂ ਹੋਣਗੀਆਂ, ਦੇਖੋ
ਹੂੰ
ਕਿੰਨਾ ਸੋਹਣਾ, ਦੇਖੀ ਉਹ ਹੋ ਗਿਆ ਨਾ, ਤੁਰ ਪਿਆ। ਵਾਹ!
ਅੰਦਰੋਂ ਆ ਪੂਰਾ।
ਤੈਨੂੰ ਕਿੰਨੇ ਦਿਨ ਹੋਰ ਰੱਖਣਾ?
ਨਹੀਂ, ਇਹਨੂੰ ਇੱਕ ਦੋ ਦੇ ਦਿਨ ਹੋਰ ਰੱਖਾਂਗੇ, ਫਿਰ ਇਹਨੂੰ ਬੀਜ ਦਾਂਗੇ ਜੇ ਚੱਲ ਪਿਆ ਤਾਂ।
ਅੱਛਾ, ਤੇ ਤੁਸੀਂ ਫਤਿਹ ਆ ਕੇ ਫਿਰ ਪੁੱਛਿਆ, ਇੱਕ ਮੈਂ ਇੱਕ ਸਾਈਡ ਤੇ ਅੰਬਾਂ ਦਾ ਬੂਟਾ ਲਾਤਾ, ਇੱਕ ਤੇ ਸਟ੍ਰਾਬੇਰੀ, ਤੁਸੀਂ ਪਹਿਲਾਂ ਕਿਹੜਾ ਖਾਓਗੇ? ਭਾਜੀ ਫਤਿਹ ਪਤਾ ਕੀ ਕਹਿੰਦਾ? ਮੰਮਾ, ਇੱਕ ਸਟ੍ਰਾਬੇਰੀ ਹੈ ਤੇ ਇੱਕ ਮੈਂਗੋ, ਤੁਸੀਂ ਪਹਿਲਾਂ ਕਿਹੜਾ ਖਾਓਗੇ? ਜਿਵੇਂ ਨਾ ਅੱਜ ਲਾਇਆ ਤੇ ਕੱਲ ਹੀ ਵਾਲਾ।
ਹਾਂ, ਬੱਚਿਆਂ ਨੂੰ ਬੱਚੇ ਵਾਲੀ ਗੱਲਾਂ ਨਾ।
ਫਤਿਹ ਦੇ ਦੇਖ ਲਓ ਹਨਾ, ਛੋਟੇ ਉਹੀ ਗੱਲ, ਬੱਚਾ ਬੱਚੇ ਵਾਲੀਆਂ ਉਹ ਗੱਲਾਂ ਕਰਦਾ। ਤੇ ਮੈਨੂੰ ਬੜੀ ਛੇਤੀ ਭੱਜ ਕੇ ਪੁੱਛਣਾ, ਮੰਮਾ ਤੁਸੀਂ ਸਟ੍ਰਾਬੇਰੀ ਖਾਓਗੇ ਕਿ ਮੈਂਗੋ? ਮੈਂ ਕਿਤੇ ਪਏ ਹੋਣੇ, ਮੈਨੂੰ ਉਹ ਪੁੱਛਣ ਆਇਆ ਵੀ ਤੁਸੀਂ ਦੱਸੋ ਤੁਸੀਂ ਕੀ ਖਾਣਾ। ਕਹਿੰਦਾ ਅਸੀਂ ਨਾ ਬਾਹਰ ਮੰਮਾ ਬੂਟੇ ਲਾਤੇ ਨੇ ਤੇ ਬਸ ਕਹਿੰਦਾ ਹੁਣ ਉਹ ਛੇਤੀ ਛੇਤੀ ਉਹਨੂੰ ਫਲ ਲੱਗ ਜਾਣਾ ਤੇ ਆਪਾਂ ਖਾਇਆ ਕਰਾਂਗੇ। ਹੁਣ ਸ਼ੈਤਾਨ ਆਉਣ ਵਾਲਾ। ਅੱਜ ਪਰਨੀਤ ਤਾਂ ਗਿਆ ਨਹੀਂ, ਬਿਮਾਰ ਸੀ, ਤੇ ਉਹ ਅੱਜ ਕੱਲਾ ਗਿਆ ਸਕੂਲ। ਸਵੇਰੇ ਥੋੜਾ ਜਿਹਾ ਕਰਦਾ ਸੀਗਾ ਤਿੜਫਿੜ ਜੀ ਕਿ ਮੈਂ ਨਹੀਂ ਜਾਣਾ, ਪਰ ਮੈਂ ਕਿਹਾ, ਸੋਚਿਆ ਮੈਂ ਤੂੰ ਹੁਣ ਪਰਨੀਤ ਨਾਲ ਥੋੜੀ ਬੱਝਿਆ ਹੋਇਆ ਵੀ ਜੇ ਉਹਨੇ ਨਹੀਂ ਜਾਣਾ ਤੂੰ ਵੀ ਨਹੀਂ ਜਾਣਾ। ਹਾਂਜੀ, ਦੱਸੋ। Oh my God, something else you have. Oh wow, what is this?
This is for you, aloo bukhara. New.
ਇਹ ਕਿਹੜੀ ਟਾਈਪ ਹੈ ਆਲੂ ਬੁਖਾਰਾ ਦੀ?
New ਮੋਟਾ ਆਲੂ ਬੁਖਾਰਾ।
ਇਹ ਉਹ ਤਾਂ ਨਹੀਂ ਹੈਗਾ ਜਿਹਨੂੰ ਪਤਾ ਨਹੀਂ ਉਹ ਮੈਰੀ ਗੋਸ਼ਕ ਕੀ ਬੋਲਦੇ ਆ?
ਨਹੀਂ ਨਹੀਂ, ਉਹ ਨਹੀਂ ਹੈਗਾ।
ਬਰਿੰਦਰ ਖੰਨੇ ਲੈ ਕੇ ਆਉਂਦਾ ਤਾਂ ਹੁੰਦਾ ਸੀ, ਹੈਨਾ?
ਬਹੁਤ ਮਿੱਠੇ ਨੇ ਮਾਸੀ।
ਬਰਿੰਦਰ ਦੀ ਆਦਤ ਹੁੰਦੀ, ਬਰਿੰਦਰ ਟਰਾਈ ਕਰਕੇ ਦੇਖ, ਹਨਾ? ਮੈਂ ਤੇ ਹਨਾ ਪਰਨੀ ਚਾਚੂ ਇਦਾਂ ਕਹਿੰਦੇ ਹੁੰਦੇ ਨੇ, ਟਰਾਈ ਕਰਕੇ ਦੇਖ, ਨਵਾਂ ਫਰੂਟ ਹੈ, ਟਰਾਈ ਕਰਕੇ ਦੇਖੀਏ।
ਹਾਂ, ਬਹੁਤ ਸਵਾਦ ਹੈ।
ਖੱਟਾ ਹੈ।
ਪਤਾ ਨਹੀਂ ਕਿਹੜੇ ਹਿਸਾਬ ਨਾਲ ਦਿੱਤੇ ਉਹਨੇ।
ਹੋਰ ਵੇਖਣ ਨੂੰ ਤੇ ਐ ਲੱਗਣ ਦਾ ਬੜਾ ਟੇਸਟੀ ਹੋਊਗਾ।
ਹੂੰ ਐਂ ਐਂ ਮੈਨੂੰ ਸੀ, ਮੈਂ ਵੀ ਦੋ ਦੋ ਲਿਆ ਸਾਰਿਆਂ ਵਾਸਤੇ।
ਅਸੀਂ ਵੀ ਤਾਂ ਹੀ ਲਿਆਂਦਾ, ਇੱਕ ਸੌ ਵੀਹ ਰੁਪਏ ਕਿਲੋ ਲੈ ਕੇ ਆਇਆ।
ਫੇਰ ਇਹ ਹੈ ਕੀ ਫਰੂਟ? ਆਲੂ ਬੁਖਾਰਾ ਹੀ ਇਹ?
ਹੋਰ।
ਹੈ ਤਾਂ ਉਹੀ ਚੀਜ਼ ਹੈ ਜਿਹੜੀ ਆਪਾਂ ਲੈ ਕੇ ਆਉਂਦੇ, ਲਾਲ ਲਾਲ ਹੁੰਦੇ ਸੀ ਅੰਦਰੋਂ। ਇਹ ਇਹ ਪੱਕੇ ਨਹੀਂ ਹੈਗੇ, ਪੱਕੇ ਨਹੀਂ ਹੈਗੇ ਹਜੇ।
ਪਰ ਇਹ ਤਾਂ ਖੱਟਾ ਹੈ।
ਐ ਸਬਜੀ ਸੁਬਜੀ ਤਾਂ ਨਹੀਂ ਬਣਦੀ ਉਹਦੀ?
ਨਾ ਨਾ, ਸਬਜ਼ੀ ਸੁਬਜ਼ੀ ਨਹੀਂ ਬਣਦੀ, ਫਰੂਟ ਹੈ।
ਪਾਪਾ ਆਪਣਾ ਹੀ ਵਲੌਗ ਦੇਖੀ ਜਾ ਰਹੇ ਨੇ।
ਹੂੰ, ਇਹਨੂੰ ਆਪਣੇ ਬਲੌਗ ਦੇਖਣਾ।
ਆਏ ਨਹੀਂ ਆ ਗਈ ਖਿਚੜੀ ਨਹੀਂ ਮੇਰੀ ਕਿਤੇ ਅੱਜ ਕੱਲਿਆ ਤੈਨੂੰ ਜਾਂ ਟਿਫਨ ਹੀ ਨਾ ਬਣਾ ਕੇ ਦਿੱਤਾ। ਸੌਰੀ ਯਾਰ, ਵੇਖ ਲਾ। ਹਾਂ ਹਾਂ, ਅੱਜ ਕੀ ਲੈ ਗਿਆ ਹਾਂ?
ਅੱਜ ਖਿਚੜੀ ਲੈ ਕੇ ਗਿਆ ਸੀ ਦਹੀਂ ਨਾਲ।
ਹੈ ਖਿਚੜੀ ਨੀ ਮਾਂ ਸਦਕੇ ਵੇਖ ਨੀ, ਇੱਕ ਦਿਨ ਵੀ ਆਉਣਾ ਮੋਟੇ ਤੈਨੂੰ ਖਿਚੜੀ ਮਿਲ ਗਈ ਆ। ਹੂੰ ਖਿਚੜੀ ਟਿਫਨ ਖਿਚੜੀ ਦਿੱਤੀ ਆ।
ਨਹੀਂ, ਖਿਚੜੀ ਦਿੱਤੀ ਨਾਲ ਬਨਾਨਾ ਦੇਤਾ ਸੀ।
ਅੱਜ ਉਹ ਮਾਸੀ ਕਹਿੰਦੀ ਸਬਜ਼ੀ, ਮਾਸੀ ਕਹਿੰਦੀ ਸ਼ਾਪਿੰਗ ਕਰਾ ਕੇ ਲਿਆਓ ਫਤਿਹ ਹੋਰਾਂ ਨੂੰ, ਕਹਿੰਦੇ ਇਹਨਾਂ ਦੀਆਂ ਡਰੈਸਾਂ ਲਿਆਓ।
ਅੱਛਾ ਜੀ, ਵਾਹ ਜੀ ਵਾਹ।
ਹਾਂ ਠੀਕ ਹੈ, ਅੰਬ ਲਿਆ ਦੇ ਮੇਰੇ ਪੁੱਤ ਵਾਸਤੇ ਤੇ ਆਹ ਲਿਆ ਦੇ ਫਰੂਟ ਲਿਆ ਦੇ ਸਾਰੇ, ਠੀਕ ਹੈ, ਜਿਹੜਾ ਮਰਜ਼ੀ ਖਾ ਲੈ।
ਫਤਿਹ, ਰੋਟੀ ਖਾਣੀ, ਕਾਫੀ ਪੀਣੀ, ਦੱਸੋ ਮੇਰਾ ਪੁੱਤ।
ਪੀ ਲਓ ਇੱਕ ਇੱਕ ਵੀਰੇ ਨੇ ਪੀ ਲਿਆ, ਇਹਨੂੰ ਫ੍ਰਿਜ ਚ ਲਾ ਲਾ ਪਹਿਲਾਂ।
ਪਹਿਲਾਂ ਫਰਿੱਜ ਓਨੀ ਦੇਰ ਤੱਕ ਤੁਸੀਂ ਉਹ ਖਾ ਲਓ ਜਿਹੜੀ ਤੁਸੀਂ ਚੀਜ਼ੀ ਮੰਗਾਈ ਸੀ ਕੱਲ। ਉਹ ਤੁਹਾਡੀ ਜਾਨ ਨੇ ਲੈਣ ਦੀ ਚੀਜ਼ੀ, ਜਿਹਨੂੰ ਕੱਲ ਫੋਨ ਕੀਤਾ ਸੀ, ਜਾਨ ਚੀਜ਼ੀ ਲੈ ਕੇ ਆਇਓ ਮੇਰੇ ਵਾਸਤੇ। ਉਹ ਪਈ ਹੈ ਫਰਿੱਜ 'ਚ, ਖਾ ਲਓ। ਇਹਨੂੰ ਰੱਖ ਦਿਓ, ਠੰਡਾ ਹੋ ਜਾਏਗਾ ਉਨੀ ਦੇਰ ਤੱਕ।
ਇਹਨੂੰ ਫ੍ਰਿਜ ਰੱਖ ਦੇ।
ਠੀਕ ਹੈ ਪੁੱਤ?
ਛੱਡ ਕੇ ਥੱਲੇ।
ਉੱਪਰ ਵਾਲੀ ਸਾਈਡ ਰੱਖੋ, ਜਲਦੀ ਠੰਡਾ ਹੋ ਜਾਏਗਾ।
ਘਰ ਜਗ੍ਹਾ ਨਹੀਂ।
ਲਾ ਦੋ, ਲਾ ਦੋ। ਓਏ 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 ਓਏ, ਤੋੜ ਦੇਣ ਲੱਗੇ ਹੋ ਗੰਦਿਆ। ਕੱਢੋ।
ਇੱਥੇ ਆ।
ਔਰੇਂਜ ਕਲਰ ਦਾ ਟਿਫਨ ਪਿਆ, ਆਹ ਵਾਲਾ, ਆਹ ਵਾਲਾ। ਹੋਏ ਨਹੀਂ ਮੂੰਹ ਚ ਡਿੱਕੀ ਜਾਏ। ਆਪਣੀ ਸ਼ਰਟ ਪਹਿਲਾਂ ਲਾ ਕੇ, ਠੀਕ ਹੈ?
ਤੇ ਜੇ ਜੇ ਨਾ ਹੋਏ ਨਾ ਦੇਖਿਓ।
ਧਿਆਨ ਨਾਲ। ਕਿਉਂ ਨਾ ਹੋਇਓ? ਪਾਪਾ ਨੂੰ ਠਾ ਕਰ ਦੋ, ਪਾਪਾ ਨੂੰ ਠਾ ਕਰ ਦੋ।
ਚਲੋ ਬਾਬੇ ਨੂੰ।
ਕਲੰਦਰ ਪਾਪਾ ਨੂੰ
ਕਿੱਥੇ?
ਠਾ ਦੋ। ਹੱਸੀ ਹੱਸੀ। ਪਾਪਾ ਮੈਨੂੰ ਕੁਛ। ਫਤਿਹ ਫਤਿਹ ਫਤਿਹ। ਅੱਛਾ, ਟਿਫਨ ਟਿਫਨ ਤੇ ਖੋਲੋ।
ਤੇਰੇ ਨਹੀਂ ਮਿਲਣੀ ਹੈ, ਤੂੰ ਤੇ ਤੇ ਚਲਾਵਾਂ ਰੱਖਿਆ।
ਖਾ ਲਈਆਂ।
ਖਾ ਲਿਆ।
ਆਈ ਇਹਨੇ ਕਦੋਂ ਦੀ ਖਾ ਲਿਆ?
ਉਹਨੂੰ ਦੇਤੀਆਂ ਸੀਗੀਆਂ ਮੈਂ।